ਇਹ ਸਾਰਾ ਕੁਝ ਜਿਹੜਾ ਆ, ਮੈਂ ਖਾਲਸਾ ਕਾਲਜ ਤੋਂ ਇੱਥੇ ਲੈ ਕੇ ਆਇਆ, ਇੰਨਾ ਤਜਰਬਾ, ਤੇ ਮੈਂ ਕੋਸ਼ਿਸ਼ ਕੀਤੀ ਇਸ ਕਾਲਜ ਦੇ ਵਿੱਚ ਐਕਟੀਵਿਟੀਜ਼ ਨੂੰ ਜਿਹੜੀਆਂ ਸੱਭਿਆਚਾਰਕ ਚਲਾਵਾਂ। ਉਹਦੇ ਵਿੱਚ ਆਉਣ ਤੇ ਦਿੱਕਤਾਂ ਵੀ ਬੜੀਆਂ ਹੁੰਦੀਆਂ ਵੀ ਕੌਣ ਉਹਦੇ ਵਿੱਚ ਮੇਰਾ ਕਾਲਜ ਤੋਂ ਸਾਥ ਦੇਵੇਗਾ। ਤੇ ਮੈਨੂੰ ਬੜੇ ਮਾਣ ਨਾਲ ਇਹ ਗੱਲ ਕਹਿ ਰਿਹਾ, ਗੁਰਪ੍ਰੀਤ ਸਿੰਘ ਸਾਡੇ ਜਿਹੜੇ ਪ੍ਰੋਫੈਸਰ ਪੰਜਾਬੀ ਦੇ ਵਿੱਚ ਸੀਗੇ, ਜਿਹੜੇ ਮਿਊਜ਼ਿਕ ਦੇ ਨਾਲ ਵੀ ਬਹੁਤ ਸਾਂਝ ਰੱਖਦੇ ਸੀ, ਉਹਨਾਂ ਨੇ ਜਦੋਂ ਅਸੀਂ ਸ਼ੁਰੂ ਕੀਤਾ, ਉਹਨਾਂ ਦਾ ਆਪਣਾ ਹਮੇਸ਼ਾ ਹੀ ਸੱਭਿਆਚਾਰਕ ਐਕਟੀਵਿਟੀ ਦੇ ਨਾਲ ਬਹੁਤ ਲਗਾਅ ਸੀਗਾ। ਤੇ ਐਸੇ ਅਸੀਂ ਦੋਨਾਂ ਨੇ ਰਲ ਕੇ, ਬਾਕੀ ਵੀ ਸਟਾਫ ਵੀ ਬੇਸ਼ੱਕ ਸਾਥ ਦਿੰਦਾ, ਪਰ ਗੁਰਪ੍ਰੀਤ ਨੇ ਜਦੋਂ ਵੀ ਅਸੀਂ ਟੀਮ ਲੈ ਕੇ ਜਾਣਾ, ਪਹਿਲਾਂ ਵੀ ਜਸਵੀਰ ਮੈਡਮ ਨੇ ਵੀ ਜ਼ਿਕਰ ਕੀਤਾ ਉਹਨਾਂ ਦਾ, ਤੇ ਮੈਂ ਮੈਨੂੰ ਇੱਕ ਪਰਸੈਂਟ ਵੀ ਫਿਕਰ ਨਹੀਂ ਹੁੰਦਾ ਸੀ ਉਹਦੇ ਹੁੰਦਿਆਂ ਵੀ ਕੁੜੀਆਂ ਮੁੰਡੇ ਨਾਲ ਗਏ ਨੇ ਤੇ ਵੀ ਗੁਰਪ੍ਰੀਤ ਹੈਗਾ ਤਾਂ ਓਕੇ ਆ ਸਾਰਾ ਕੁਝ। ਬਾਰਾਂ ਬਾਰਾਂ ਵਜੇ ਵੀ ਜੂਸ ਫੈਸਟੀਵਲ ਤੋਂ ਇਸ ਕਾਲਜ ਦੇ ਵਿੱਚ ਆਉਣਾ ਤੇ ਸਵੇਰੇ ਮੁੜ ਕੇ ਛੇ ਵਜੇ ਦੂਸਰਾ ਗਰੁੱਪ ਜਿਹੜਾ ਫੇਰ ਲੈ ਕੇ ਜਾਣਾ। ਕੋਈ ਅਸੀਂ ਜਿਹੜੇ ਚੰਗੇ ਕੰਮ ਕਰਨ ਵਾਲੇ ਬੰਦੇ ਹੁੰਦੇ ਆ, ਉਹਨਾਂ ਨੂੰ ਹਮੇਸ਼ਾ ਮਿਸ ਕਰਦੇ ਆ। ਵੀ ਇਸੇ ਹੀ ਕਾਰਨ ਕਰਕੇ ਅੱਜ ਗੁਰਪ੍ਰੀਤ ਦਾ ਜ਼ਿਕਰ ਜਿਹੜਾ ਆ ਵਾਰ-ਵਾਰ ਜਿਹੜਾ ਇੱਥੇ ਹੋਇਆ ਤੇ।